ਜਦੋਂ ਇਹ ਪਿਕਸ ਕਲਿੱਕ ਕੀਤੀਆਂ ਨੇ ਤਾਂ ਸਰ ਉਸ ਸਮੇਂ ਕਿਸ ਤਰੀਕੇ ਦੀ ਕ੍ਰੀਏਟੀਵਿਟੀ ਸੀਗੀ ਮਾਈਂਡ ਦੇ ਵਿੱਚ, ਕਿਉਂਕਿ ਆ ਜਿੱਦਾਂ ਫੋਟੋ ਖਿੱਚੀ ਹੈ, ਥੱਲੇ ਪਾਣੀ ਹੈ, ਬਿਲਕੁਲ ਉਹਦੀ ਪਰਛਾਈ ਉਹਦੇ ਵਿੱਚ ਨਜ਼ਰ ਆ ਰਹੀ ਹੈ।
ਦੋਸਤ, ਦੁਪਹਿਰ ਢਾਈ ਵਜੇ ਦਾ ਸਮਾਂ ਹੈ।
ਹੂੰ
ਇਹਦੇ ਲਈ ਇੰਤਜ਼ਾਰ ਕੀਤਾ। ਇੰਤਜ਼ਾਰ ਕਰਨ ਦੇ ਨਾਲ ਹੀ ਗੱਲ ਬਣੀ ਹੈ, ਕਿਉਂਕਿ ਇਹ ਇੰਤਜ਼ਾਰ ਦੀ ਫੋਟੋ ਹੈ। ਜਿਵੇਂ ਮੱਛੀ ਦਾ ਸ਼ਿਕਾਰ ਕਰਨ ਜਾਂਦੇ ਆ, ਕੁੰਡੀ ਪਾ ਲੈਂਦੇ ਆ, ਮੱਛੀ ਕਦੋਂ ਆਣੀ ਹੈ ਪਤਾ ਨਹੀਂ। ਇਹ ਉਹੀ ਕੰਮ ਹੈ। ਇਹ ਕਹਿੰਦਾ ਮੇਰੇ ਦਾ ਕੰਮ ਨਹੀਂ ਹੈ, ਮੇਰੇ ਇੱਕੀ ਦੋਸਤਾਂ ਦਾ ਕੰਮ ਹੈ। ਮੇਰੇ ਇੱਕੀ ਦੋਸਤ ਜਿਹੜੇ ਰੋਜ਼ ਹਰ ਰੋਜ਼ ਸਾਡੀ ਇੱਕ ਦੂਜੇ ਨਾਲ ਹੋੜ ਹੁੰਦੀ ਹੈ ਕਿ ਮੇਰੀ ਅਖਬਾਰ 'ਚ ਫੋਟੋ ਮੇਰੀ ਵਧੀਆ ਹੋਵੇ, ਦੂਜੀ ਅਖਬਾਰ ਦੀ ਦੂਜੀ ਫੋਟੋ ਵਧੀਆ ਹੋਵੇ। ਪਰ ਇਹ ਸਾਡਾ ਕੰਮ ਕੀਤਾ ਹੋਇਆ ਨਾ, ਇਹ ਦੋ ਦਿਨਾਂ ਵਾਸਤੇ ਸਾਡੀ ਇਕਜੁੱਟਤਾ ਦਿਖਾਉਂਦਾ ਹੈ ਕਿ ਅਸੀਂ ਅਜੇ ਅੱਜ ਵੀ ਇਕਜੁੱਟ ਹਾਂ। ਅੱਜ ਸਿਰਫ ਭਾਈਚਾਰਾ ਹੈ, ਇਹ ਭਾਈਚਾਰੇ ਦੀ ਐਗਜ਼ੀਬਿਸ਼ਨ ਹੈ ਔਰ ਇਹਨੂੰ ਸਾਡੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਹੈ।
ਭਾਈਚਾਰਾ। ਵਾਈਲਡ ਲਾਈਫ ਫੋਟੋਗ੍ਰਾਫੀ ਹੈ ਤਾਂ ਉੱਥੇ ਧਰਮ ਦੀ ਫੋਟੋਗ੍ਰਾਫੀ, ਸਰ ਇਹ ਕਿਸ ਤਰੀਕੇ ਨਾਲ ਸਾਰਾ ਕੁਝ ਪਲਾਨ ਕਰਦੇ ਹੋ ਜਾਂ ਕਹਿ ਲਓ ਕ੍ਰੀਏਟੀਵਿਟੀ ਕਰਦੇ ਹੋ?
ਸਰ, ਇਹ ਪਲਾਨ ਨਹੀਂ ਹੁੰਦਾ ਕੁਛ, ਇੱਕ ਟਾਈਮ ਹੁੰਦਾ। ਅਸੀਂ ਤਾਂ ਤਿੰਨ ਸੌ ਪੈਂਹਠ ਦਿਨ ਪਿਕਚਰਸ ਕਰਦੇ ਹਾਂ ਜੀ। ਆਪਣਾ ਤੁਸੀਂ ਦੇਖ ਰਹੇ ਹੋ, ਕਿਸੇ ਟਾਈਮ ਤੇ ਹੁੰਦਾ ਸੀਗਾ ਸਥਾਪਨਾ ਹੋ ਰਹੀ ਹੈ ਗਣੇਸ਼ ਜੀ ਦੀ ਤੇ ਸਾਰੇ ਹੱਥ ਜੋੜਦੇ ਆ। ਹੁਣ ਹੱਥ ਇੱਕ ਜੇ ਬੰਦਾ ਜੋੜਿਆ, ਬਾਕੀ ਸਾਰੇ ਫੋਟੋਗ੍ਰਾਫੀ ਕਰ ਰਹੇ ਆ। ਜਦੋਂ ਕੋਈ ਫੋਟੋਗ੍ਰਾਫੀ ਅੱਛੀ ਕਰਨੀ ਹੁੰਦੀ ਹੈ, ਤੁਹਾਨੂੰ ਇੱਕ ਆਪਣਾ ਅੰਦਰਲਾ ਨੇਤਰ ਖੋਲ ਕੇ ਰੱਖਣਾ ਪੈਂਦਾ ਹੈ, ਬਿਲਕੁਲ ਐਕਟਿਵ ਹੋਣਾ ਪੈਂਦਾ ਹੈ ਕਿ ਜਦੋਂ ਆਇਆ ਤੇ ਕਲਿੱਕ ਹੋਇਆ। ਇਹ ਤਾਂ ਇੱਕ ਸੈਕਿੰਡ ਤੋਂ ਵੀ ਥੱਲੇ ਦਾ ਟਾਈਮ ਲੱਗਿਆ ਸੀਗਾ ਜੀ। ਉਸ ਤੋਂ ਬਾਅਦ ਨਾਲ ਹੀ ਇਹਦਾ ਸ਼ਾਟ ਚੇਂਜ, ਉਹ ਤਾਂ ਭੱਜ ਕੇ ਚਲਾ ਗਿਆ ਸੀਗਾ ਜੀ।
ਇਹ ਫੋਟੋਆਂ ਜਦੋਂ ਖਿੱਚਦੇ ਹੋ ਇਹੋ ਜਿਹੀਆਂ ਤੇ ਕਿਵੇਂ ਮਨ ਦੇ ਵਿੱਚ ਚੱਲਦਾ ਹੁੰਦਾ ਕਿ ਕੁਝ ਐਸੀ ਕ੍ਰੀਏਟੀਵਿਟੀ ਕਰਕੇ ਲੈ ਕੇ ਆਈਏ?
ਫੋਟੋਗ੍ਰਾਫਰ ਆ, ਉਹ ਦਿਮਾਗ 'ਚ ਰਹਿੰਦਾ ਕਿ ਯਾਰ ਆਹ ਚੀਜ਼ ਕਰੀਏ ਅਸੀਂ ਕੁਛ। ਸਵੇਰੇ ਉੱਠਦੇ ਸਾਰ ਆਹ ਚੀਜ਼ ਨਵੀਂ ਬਣਨੀ ਚਾਹੀਦੀ ਕੋਈ, ਡੇਲੀ ਕੋਈ ਨਾ ਕੋਈ ਨਵੀਂ ਚੀਜ਼ ਬਣਾਓ ਤਾਂ ਬਣਦੀ ਹੈ।
ਹੂੰ
ਸ਼ਹਿਰ ਵਾਸੀਆਂ ਨਾਲ ਸਾਨੂੰ ਬਹੁਤ ਸਹਿਯੋਗ ਮਿਲਿਆ ਹੈਗਾ। ਦੂਸਰੇ ਦਿਨ, ਅੱਜ ਦੂਸਰਾ ਦਿਨ ਚੱਲ ਰਿਹਾ, ਦੋ ਦਿਨ ਦੀ ਦੋ ਦਿਨ ਦੀ ਐਗਜ਼ੀਬਿਸ਼ਨ ਸਾਡੇ ਵੱਲੋਂ ਫੋਟੋ ਜਰਨਲਿਸਟ ਐਸੋਸੀਏਸ਼ਨ ਵੱਲੋਂ ਆਰਗੇਨਾਈਜ਼ ਕੀਤੀ ਗਈ ਸੀਗੀ।
ਹੂੰ ਤਾਂ ਹੁਣ ਸਾਡੇ ਨਾਲ ਕੁਲਦੀਪ ਕਾਲਾ ਭਾਜੀ ਮੌਜੂਦ ਨੇ, ਸਾਡੇ ਸੀਨੀਅਰ ਫੋਟੋ ਜਰਨਲਿਸਟ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ। ਸਿਟੀ ਹੈਡਲਾਈਨ ਦਾ ਮੈਂ ਸਵਾਗਤ ਕਰਦਾ ਇਸ ਐਗਜ਼ੀਬਿਸ਼ਨ ਦੇ ਦੂਸਰੇ ਦਿਨ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡੀ ਖੁਦ ਦੀਆਂ ਵੀ ਪਿਕਸ ਦੇ ਵਿੱਚ ਲੱਗੀਆਂ ਹੋਈਆਂ, ਤੁਸੀਂ ਇਸ ਸਮੇਂ ਪ੍ਰਧਾਨ ਵੀ ਹੋ, ਤਾਂ ਜਦੋਂ ਇਹ ਪਿਕਸ ਕਲਿੱਕ ਕੀਤੀਆਂ ਨੇ ਤਾਂ ਸਰ ਉਸ ਸਮੇਂ ਕਿਸ ਤਰੀਕੇ ਦੀ ਕ੍ਰੀਏਟੀਵਿਟੀ ਸੀਗੀ ਮਾਈਂਡ ਦੇ ਵਿੱਚ, ਕਿਉਂਕਿ ਆ ਜਿੱਦਾਂ ਫੋਟੋ ਖਿੱਚੀ ਹੈ, ਥੱਲੇ ਪਾਣੀ ਹੈ, ਬਿਲਕੁਲ ਉਹਦੀ ਪਰਛਾਈ ਉਹਦੇ ਵਿੱਚ ਨਜ਼ਰ ਆ ਰਹੀ ਹੈ।
ਦੋਸਤ, ਦੁਪਹਿਰ ਢਾਈ ਵਜੇ ਦਾ ਸਮਾਂ ਹੈ।
ਹੂੰ
ਇਹਦੇ ਲਈ ਇੰਤਜ਼ਾਰ ਕੀਤਾ। ਇੰਤਜ਼ਾਰ ਕਰਨ ਦੇ ਨਾਲ ਹੀ ਗੱਲ ਬਣੀ ਹੈ, ਕਿਉਂਕਿ ਇਹ ਇੰਤਜ਼ਾਰ ਦੀ ਫੋਟੋ ਹੈ। ਜਿਵੇਂ ਮੱਛੀ ਦਾ ਸ਼ਿਕਾਰ ਕਰਨ ਜਾਂਦੇ ਆ, ਕੁੰਡੀ ਪਾ ਲੈਂਦੇ ਆ, ਮੱਛੀ ਕਦੋਂ ਆਣੀ ਹੈ ਪਤਾ ਨਹੀਂ। ਇਹ ਉਹੀ ਕੰਮ ਹੈ। ਇਹ ਕਹਿੰਦਾ ਮੇਰੇ ਦਾ ਕੰਮ ਨਹੀਂ ਹੈ, ਮੇਰੇ ਇੱਕੀ ਦੋਸਤਾਂ ਦਾ ਕੰਮ ਹੈ। ਮੇਰੇ ਇੱਕੀ ਦੋਸਤ ਜਿਹੜੇ ਰੋਜ਼ ਹਰ ਰੋਜ਼ ਸਾਡੀ ਇੱਕ ਦੂਜੇ ਨਾਲ ਹੋੜ ਹੁੰਦੀ ਹੈ ਕਿ ਮੇਰੀ ਅਖਬਾਰ 'ਚ ਫੋਟੋ ਮੇਰੀ ਵਧੀਆ ਹੋਵੇ, ਦੂਜੀ ਅਖਬਾਰ ਦੀ ਦੂਜੀ ਫੋਟੋ ਵਧੀਆ ਹੋਵੇ। ਪਰ ਇਹ ਸਾਡਾ ਕੰਮ ਕੀਤਾ ਹੋਇਆ ਨਾ, ਇਹ ਦੋ ਦਿਨਾਂ ਵਾਸਤੇ ਸਾਡੀ ਇਕਜੁੱਟਤਾ ਦਿਖਾਉਂਦਾ ਹੈ ਕਿ ਅਸੀਂ ਅਜੇ ਅੱਜ ਵੀ ਇਕਜੁੱਟ ਹਾਂ। ਮਗਰ ਰੋਜ਼ਾਨਾ ਭੀੜ ਦੌੜ, ਕਦੀ ਮਰਡਰ ਤੇ ਵੀ ਅਸੀਂ ਜਾਣਾ, ਬੈਂਕ ਡਕੈਤੀ ਹੋ ਗਈ ਤਾਂ ਵੀ ਅਸੀਂ ਜਾਣਾ, ਚੋਰੀ ਹੋ ਗਈ ਤਾਂ ਜਾਣਾ, ਲੇਡੀਜ਼ ਕਲੱਬ ਦਾ ਪ੍ਰੋਗਰਾਮ ਹੋ ਗਿਆ ਤਾਂ ਵੀ ਜਾਣਾ। ਪਰ ਇਹ ਦੋ ਦਿਨ ਜਿਹੜੇ ਹੈ ਇਹ ਹਟ ਕੇ ਹੈ, ਸਾਡੀ ਕੋਈ ਲੜਾਈ ਨਹੀਂ ਹੈ, ਕੋਈ ਜੱਦੋ-ਜਹਿਦ ਨਹੀਂ ਹੈ, ਅੱਜ ਸਿਰਫ ਭਾਈਚਾਰਾ ਹੈ।
ਸਿਰਫ ਭਾਈਚਾਰਾ।
ਇਹ ਭਾਈਚਾਰੇ ਦੀ ਐਗਜ਼ੀਬਿਸ਼ਨ ਹੈ ਔਰ ਇਹਨੂੰ ਸਾਡੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਹੈ, ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਹਰ ਕੋਈ ਬੰਦਾ ਆ ਕੇ ਸਿਰਫ ਫੋਟੋਆਂ ਮੂਹਰੇ ਖੜ੍ਹ ਕੇ ਸੋਚ ਰਿਹਾ ਕਿ ਫੋਟੋ ਕਿੱਦਾਂ ਹੋਈ, ਕਿਵੇਂ ਹੋਈ। ਇਹੀ ਲੋਕਾਂ ਦੀ ਸੋਚ ਹੈ, ਇਸੇ ਗੱਲ 'ਚ ਲੱਗੇ ਹੋਏ ਆ।
ਜਿਵੇਂ ਫੋਟੋਜ਼ ਕਲਿੱਕ ਕਰਨੀਆਂ, ਤੁਹਾਨੂੰ ਅ, ਕਦੋਂ ਤੋਂ ਸ਼ੁਰੂ ਕੀਤਾ ਇਹ, ਕਿਵੇਂ ਰੁਝਾਨ ਇਸ ਚੀਜ਼ ਵੱਲ ਸਾਰਾ ਹੋਇਆ?
ਨਹੀਂ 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 ਐਦਾਂ ਨਾ ਜੀ, ਐਕਚੁਅਲੀ ਇਹ ਸ਼ੌਂਕ ਬੜਾ ਮਹਿੰਗਾ ਹੈ। ਅਸੀਂ ਜਦੋਂ ਸ਼ੌਂਕ ਫੋਟੋਗ੍ਰਾਫੀ ਸ਼ੁਰੂ ਕੀਤੀ ਸੀ, ਉਦੋਂ ਬਲਾਈਂਡ ਫੋਟੋਗ੍ਰਾਫੀ ਸੀ।
Blind photography.
Blind photography ਦਾ ਮਤਲਬ ਕਿ ਨੈਗੇਟਿਵ ਤੇ ਫੋਟੋ ਸੀ। ਨੈਗੇਟਿਵ ਫੋਟੋ ਆ ਗਈ ਆ ਗਈ, ਨਹੀਂ ਆਈ ਨਹੀਂ ਆਈ। ਕਈ ਵਾਰੀ ਤਾਂ ਇੱਦਾਂ ਹੁੰਦਾ ਰੀਲ ਚੜ੍ਹਦੀ ਨਹੀਂ ਸੀ, ਪਤਾ ਉਦੋਂ ਲੱਗਦਾ ਸੀ ਸਾਰਾ ਫੰਕਸ਼ਨ ਲੰਘ ਗਿਆ, ਰੀਲ ਚੜ੍ਹੀ ਨਹੀਂ। ਅਸੀਂ ਉਹ ਟਾਈਮ ਦੇਖਿਆ। ਅਖਬਾਰ ਨੇ ਮੈਨੂੰ ਦੁਬਾਰਾ ਟਾਈਮ ਦਿੱਤਾ, ਮੈਂ ਰਿਟਾਇਰ ਹੋ ਗਿਆ ਦਸੰਬਰ ਦੇ ਮਹੀਨੇ 'ਚ, ਮਗਰ ਅਖਬਾਰ ਨੇ ਕਿਹਾ ਨਹੀਂ, ਤੁਹਾਡੀ ਹਜੇ ਸੇਵਾ ਦੀ ਲੋੜ ਹੈ, ਤੇ ਮੈਂ ਦੁਬਾਰਾ ਫਿਰ ਦੁਬਾਰਾ ਕੰਮ ਕਰ ਰਿਹਾ। ਪਰ ਇਹ ਲੋਕਾਂ ਦੀ ਸਾਰਾ ਪਿਆਰ ਹੈ ਤਾਂ ਮੈਂ ਇੰਨਾ ਕੰਮ ਕਰ ਰਿਹਾ, ਨਹੀਂ ਤਾਂ ਇੰਨੇ ਜੋਗਾ ਮੈਂ ਹੈ ਨਹੀਂ ਸੀ।
ਬਿਲਕੁਲ, ਸਾਲ ਦੇ ਤਿੰਨ ਸੌ ਪੈਂਹਠ ਦਿਨ ਮਲਟੀਪਲ ਪਿਕਸ ਪਿਕਸ ਜਿਹੜੀਆਂ ਨੇ ਕਲਿੱਕ ਕਰਦੇ ਹਾਂ, ਪਰ ਜਦੋਂ ਇੱਕ ਦਿਨ ਐਗਜ਼ੀਬਿਸ਼ਨ ਹੁੰਦਾ ਹੈ, ਕੁਝ ਦੋ ਫੋਟੋਆਂ ਜਿਹੜੀਆਂ ਸਿਲੈਕਟ ਕਰਨੀਆਂ, ਉਹ ਕਿੰਨਾ ਕੁ ਡਿਫੀਕਲਟ ਰਹਿੰਦਾ ਸਾਰਾ?
ਨਹੀਂ ਨਹੀਂ, ਇਹ ਕੋਈ ਡਿਫੀਕਲਟ ਨਹੀਂ ਹੈ। ਅਸੀਂ ਇੱਕੀ ਅਗਸਤ ਤੋਂ ਫਿਰ ਦੁਬਾਰਾ ਸ਼ੁਰੂ ਹੋ ਜਾਣਾ ਅਗਲੇ ਸਾਲ ਵਾਸਤੇ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਕਿਉਂਕਿ ਹਰੇਕ ਫੋਟੋ ਮਾਸਟਰਪੀਸ ਹੁੰਦੀ ਹੈ, ਹਰੇਕ ਫੋਟੋ ਤੇ ਮਿਹਨਤ ਲੱਗੀ ਹੁੰਦੀ, ਪਰ ਐਗਜ਼ੀਬਿਸ਼ਨ ਤੇ ਲੈ ਕੇ ਆਣੀਆਂ ਦੋ ਫੋਟੋਆਂ, ਉਹ ਕਹਿ ਰਿਹਾ ਸਿਲੈਕਸ਼ਨ।
ਸਰ, ਇਹ ਇਸ ਫੋਟੋ ਦਾ ਮਤਲਬ ਇਹ ਹੈ ਕਿ ਇਹ ਜਿਹੜੀ ਫੋਟੋ ਹੈ ਇਹ ਅਵਾਰਡ ਵਿਨਿੰਗ ਟੀਮ ਹੈ।
ਅੱਛਾ ਜੀ।
ਜਦੋਂ ਲੁਧਿਆਣੇ ਵਿੱਚ ਨੈਸ਼ਨਲ ਚੈਂਪੀਅਨਸ਼ਿਪ ਹੋ ਰਹੀ ਸੀ, ਜਦੋਂ ਮੈਂ ਫੋਟੋ ਖਿੱਚੀ ਸੀ, ਮੈਨੂੰ ਸੀ ਪਤਾ ਕਿ ਇਹ ਰਿਜ਼ਲਟ ਕੀ ਆਣਾ। ਜਦੋਂ ਰਿਜ਼ਲਟ ਨਿਕਲ ਕੇ ਆਇਆ ਤੇ ਇਹ ਟੀਮ ਨੈਸ਼ਨਲ ਦੇ ਵਿੱਚ ਅਵਾਰਡ ਟੀਮ ਨਿਕਲੀ ਔਰ ਭੰਗੜੇ ਦੇ ਵਿੱਚ ਵਿਜੇਤਾ ਹੋਈ। ਇਹ ਸੋਚ ਕੇ ਤਾਂ ਮੈਂ ਬੈਠਾ ਸੀ ਕਿ ਸ਼ਾਇਦ ਕੋਈ ਸਾਈਕਲ ਵਾਲਾ ਆ ਜਾਵੇ ਅੱਜ, ਉਹ ਵੀ ਕਾਲੀ ਸਾਈਕਲ ਵਾਲਾ, ਕਿਉਂਕਿ ਬਲੈਕ ਐਂਡ ਵਾਈਟ ਦਾ ਸਮਾਂ ਸੀ, ਕਲਰ ਬੜੇ ਤਰੀਕੇ ਦੇ ਆ ਰਹੇ ਸੀ, ਸੂਰਜ ਬੜੇ ਅਲੱਗ-ਅਲੱਗ ਰੰਗ ਦਿਖਾ ਰਿਹਾ ਸੀ। ਮਗਰ ਇਸ ਰੰਗ ਦੇ ਵਿੱਚ ਵਾਧਾ ਇਹ ਸੀਗਾ ਕਿ ਕਿ ਮੈਂ ਸਾਈਕਲ, ਕਾਲੀ ਸਾਈਕਲ ਦੀ ਇੰਤਜ਼ਾਰ ਕੀਤੀ ਉਹਦੇ ਲਈ, ਕਿਉਂਕਿ ਉੱਥੇ ਬਹੁਤ ਘੱਟ ਸਾਈਕਲਾਂ ਆਉਂਦੀਆਂ ਯੂਨੀਵਰਸਿਟੀ ਵਿੱਚ। ਅੱਜ ਕੱਲ੍ਹ ਤਾਂ ਸਾਈਕਲਾਂ ਜੈਂਕੀ ਹੋ ਗਈਆਂ
ਹਾਂਜੀ, ਦੂਜੀਆਂ, ਬਿਲਕੁਲ।
ਤੇ ਮਾਡਰਨ ਸਾਈਕਲਾਂ ਦੇ ਨਾਲ ਵੱਡੇ ਟਾਇਰ ਆ ਗਏ, ਕਈ ਕੁਝ ਚੇਂਜ ਹੋ ਗਿਆ। ਅਸੀਂ ਵਿਜ਼ਨ ਨੂੰ ਸੋਚ ਕੇ ਕੰਮ ਕੀਤਾ, ਸ਼ਾਇਦ ਕੋਈ ਇਦਾਂ ਦੀ ਫੋਟੋ ਮਿਲ ਜੇ। ਉਹ ਸ਼ਾਇਦ ਦੀ ਇਹ ਫੋਟੋ ਬਣੀ ਹੈ, ਮੱਛੀ ਦੇ ਸ਼ਿਕਾਰ ਵਾਲੀ ਫੋਟੋ ਹੈ। ਮੱਛੀ ਆ ਗਈ, ਕਮਾਲ ਹੋ ਗਿਆ।
ਸਰ, ਕੀ ਮੈਸੇਜ ਦੇਣਾ ਚਾਹੋਗੇ ਸਾਡੀ ਆਡੀਅੰਸ ਨੂੰ? ਅੱਜ ਵਰਲਡ ਫੋਟੋਗ੍ਰਾਫਰ ਡੇ ਵੀ ਸੀਗਾ ਕੱਲ, ਉਹਦੇ ਤਰਫ ਕੀ ਮੈਸੇਜ ਦੇਣਾ?
ਅਸੀਂ ਵਰਲਡ ਫੋਟੋਗ੍ਰਾਫੀ ਡੇ ਦੇ ਉੱਤੇ ਜਿਹੜਾ ਇੱਕ ਕੰਪੀਟੀਸ਼ਨ ਕਰਦੇ ਹਾਂ, ਕੋਈ ਕੰਪੀਟੀਸ਼ਨ ਨਾ ਹੋ ਕੇ ਇੱਕ ਲੋਕਾਂ 'ਚ ਮੈਸੇਜ ਦਿੰਦੇ ਹਾਂ ਕਿ ਤੁਸੀਂ ਆਓ, ਅਸੀਂ ਸਾਰਾ ਦਿਨ ਮਿੱਟੀ ਖਾਂਦੇ ਹਾਂ, ਇਹ ਮਿੱਟੀ ਦਾ ਸਵਾਦ ਤੇ ਸ਼ਹਿਰ ਦਾ ਰੰਗ ਤੁਹਾਡੇ ਸਾਹਮਣੇ ਲਿਆਉਂਦੇ ਹਾਂ, ਇਹਨੂੰ ਐਪਰੀਸ਼ੀਏਟ ਕਰੋ। ਧੰਨਵਾਦ ਹੈ ਤੁਹਾਡਾ ਬਹੁਤ ਬਹੁਤ।
ਸਰ, ਦੋ ਦਿਨ ਐਗਜ਼ੀਬਿਸ਼ਨ ਸੀਗੀ ਸਰ ਫੋਟੋ ਜਰਨਲਿਸਟ ਦੀ, ਸਰ ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਕਿ ਲੁਧਿਆਣਾ ਵਾਸੀਆਂ ਵੱਲੋਂ ਮਿਲਿਆ?
ਸਰ, ਬਹੁਤ ਵਧੀਆ ਰਿਸਪੌਂਸ ਰਿਹਾ। ਅੱਗੇ ਵੀ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ। ਇਸ ਵਾਰ ਉਸ ਨਾਲੋਂ ਬਹੁਤ ਜ਼ਿਆਦਾ ਰਿਸਪੌਂਸ ਸੀਗਾ। ਸਾਡੇ ਕੋਲ ਸਾਰੇ ਕਾਲਜਸ ਦੇ ਆਪਣਾ ਸਟੂਡੈਂਟਸ ਇੱਥੇ ਆਏ ਹੈ, ਹੋਰ ਸਾਰੇ ਪਤਵੰਤੇ ਸੱਜਣ ਇੱਥੋਂ, ਕਾਫੀ ਵਿਜ਼ਿਟਰਸ ਇਸ ਵਾਰੀ ਸਾਡੇ ਬਹੁਤ ਇਨਕਰੀਜ਼ ਕੀਤੇ ਹੈ ਤੇ ਸਾਰਿਆਂ ਨੇ ਬਹੁਤ ਹੌਸਲਾ ਵਧਾਈ ਕੀਤੀ ਹੈ, ਜਿਸ ਨਾਲ ਸਾਨੂੰ ਆਪਣਾ ਪ੍ਰਮਾਤਮਾ ਦਾ ਸ਼ੁਕਰ ਹੈ ਤੇ ਐਗਜੀਬਿਸ਼ਨ ਬਹੁਤ ਸਕਸੈਸਫੁਲ ਰਹੀ ਹੈ ਸਾਡੇ।
ਸਰ, ਤੁਹਾਡੀ ਫੋਟੋਆਂ ਦੀ ਗੱਲਬਾਤ ਕਰਨੀ ਚਾਹੂੰਗਾ, ਜਿੱਥੇ ਵਾਈਲਡ ਲਾਈਫ ਫੋਟੋਗ੍ਰਾਫੀ ਹੈ ਤਾਂ ਉੱਥੇ ਅ, ਧਰਮ ਦੀ ਫੋਟੋਗ੍ਰਾਫੀ। ਸਰ, ਇਹ ਕਿਸ ਤਰੀਕੇ ਨਾਲ ਅ, ਸਾਰਾ ਕੁਝ ਪਲਾਨ ਕਰਦੇ ਹੋ ਜਾਂ ਕਹਿ ਲਓ ਕ੍ਰੀਏਟੀਵਿਟੀ ਕਰਦੇ ਹੋ?
ਸਰ, ਇਹ ਪਲਾਨ ਨਹੀਂ ਹੁੰਦਾ ਕੁਛ, ਇੱਕ ਟਾਈਮ ਹੁੰਦਾ। ਅਸੀਂ ਤਾਂ ਤਿੰਨ ਸੌ ਪੈਂਹਠ ਦਿਨ ਪਿਕਚਰਸ ਕਰਦੇ ਹਾਂ, ਤਿੰਨ ਸੌ ਪੈਂਹਠ ਦਿਨ ਪਿਕਚਰਸ ਕਰਦੇ ਹਾਂ, ਲੇਕਿਨ ਉਹਦੇ ਵਿੱਚੋਂ ਕੁਛ ਜਦੋਂ ਐਗਜੀਬਿਸ਼ਨ ਟਾਈਮ ਆਉਂਦਾ ਤਾਂ ਸਾਨੂੰ ਚੂਜ਼ ਕਰਨੀ ਪੈਂਦੀ ਹੈ ਕੋਈ ਉਸ 'ਚ ਦੋ ਤਿੰਨ ਚੀਜ਼ਾਂ ਧਿਆਨ ਰੱਖ ਕੇ ਬਈ ਕਿਹੜੀ ਡਿਸਪਲੇ ਕਰਨੀ ਹੈ।
ਕਿਹੜੀ ਕਿਹੜੀ ਡਿਸਪਲੇ ਕਰਨੀ ਹੈ?
ਥੋੜ੍ਹੀ ਜਿਹੀ ਇੱਕ ਨਿਊਜ਼ ਦੇ ਨਾਲ ਪਬਲਿਕ ਇੰਟਰਸਟ ਦਾ ਵੀ ਧਿਆਨ ਰੱਖਣਾ ਪੈਂਦਾ ਹੈ ਕਿ ਜਿਹੜੀ ਜਗ੍ਹਾ ਅਸੀਂ ਲਾ ਰਹੇ ਹਾਂ ਤੇ ਨਾਲੇ ਕੀ ਓਕੇਜ਼ਨ ਹੈ।
ਹੂੰ ਬਿਲਕੁਲ।
ਜਿਸ ਤਰ੍ਹਾਂ ਹੁਣ ਜਿਸ ਤਰ੍ਹਾਂ ਇੱਕ ਪਿਕਚਰ ਹੈਗੀ ਹੈ, ਇਹ ਹੁਣ ਜਿਹੜੀ ਉੱਪਰ ਪਿਕਚਰ ਹੈਗੀ ਹੈ, ਧਰਮ ਦੀ ਤਾਂ ਨਾਲ ਹੈਗੀ ਹੈਗੀ ਹੈ, ਇੱਕ ਫੋਟੋ ਇੱਕ ਆਪਣੇ ਆਪ 'ਚ ਮੂੰਹ ਬੋਲਦੀ ਵੀ ਹੈਗੀ, ਨਾਲ ਉਹਦੇ 'ਚ ਇੱਕ ਹੈਗਾ ਫੋਟੋਗ੍ਰਾਫੀ, ਵਰਲਡ ਫੋਟੋਗ੍ਰਾਫੀ ਡੇ ਨਾਲ ਆਪਣਾ ਜਿਹੜੀ ਇਹ ਹੈਗੀ ਆ ਉਹ, ਕਿਉਂਕਿ ਜਿਹਦੇ ਵਿੱਚ ਆਪਣਾ ਤੁਸੀਂ ਦੇਖ ਰਹੇ ਹੋ ਕਿਸੇ ਟਾਈਮ 'ਤੇ ਹੁੰਦਾ ਸੀਗਾ ਸਥਾਪਨਾ ਹੋ ਰਹੀ ਹੈ ਗਣੇਸ਼ ਜੀ ਦੀ ਤੇ ਸਾਰੇ ਹੱਥ ਜੋੜਦੇ ਆ।
ਹੂੰ ਹੂੰ
ਹੁਣ ਹੱਥ ਇੱਕ ਜੇ ਬੰਦਾ ਜੋੜ ਰਿਹਾ, ਬਾਕੀ ਸਾਰੇ ਫੋਟੋਗ੍ਰਾਫੀ ਕਰ ਰਹੇ ਆ। ਅੱਜ ਫੋਟੋਗ੍ਰਾਫੀ ਇੰਨੀ ਆਸਾਨ ਹੋ ਗਈ ਹੈ ਕਿ ਹਰ ਇੱਕ ਦੇ ਹੱਥ 'ਚ ਕੈਮਰਾ ਹੈ ਤੇ ਉਹਦੇ ਨਾਲ ਹੈ ਤੇ
ਸਹੀ ਗੱਲ ਹੈ ਜੀ। ਕੈਮਰਾ, ਬਿਲਕੁਲ ਜੀ। ਤਾਂ ਹਾਂ, ਜਿੱਥੇ ਦੂਜੀ ਫੋਟੋ ਹੈ, ਲੱਗਦਾ ਕਾਫੀ ਜ਼ਿਆਦਾ ਸਮਾਂ ਇਸ ਫੋਟੋ ਨੇ ਤੁਹਾਡਾ ਲਿਆ ਹੋਵੇਗਾ।
ਨਹੀਂ ਜੀ, ਇਸ ਤੇ ਸਮਾਂ ਹੀ ਤਾਂ ਨਹੀਂ ਲਿਆ ਨਾ, ਸਮਾਂ ਤਾਂ ਹੈ ਹੀ ਨਹੀਂ ਸੀਗਾ।
ਹੂੰ
ਇਹ ਤਾਂ ਇੱਕ ਚਾਂਸ ਦੀ ਗੱਲ ਹੈ। ਆਪਣੀ ਆਈਜ਼ ਤੇ ਕਹਿੰਦੇ ਆ ਨਾ, ਜਦੋਂ ਕੋਈ ਫੋਟੋਗ੍ਰਾਫੀ ਅੱਛੀ ਕਰਨੀ ਹੁੰਦੀ ਹੈ, ਤੁਹਾਨੂੰ ਇੱਕ ਆਪਣਾ ਅੰਦਰਲਾ ਨੇਤਰ ਖੋਲ ਕੇ ਰੱਖਣਾ ਪੈਂਦਾ ਹੈ, ਬਿਲਕੁਲ ਐਕਟਿਵ ਹੋਣਾ ਪੈਂਦਾ ਹੈ ਕਿ ਜਦੋਂ ਆਇਆ ਤੇ ਕਲਿੱਕ ਹੋਇਆ।
ਬਿਲਕੁਲ।
ਇਹ ਤਾਂ ਇੱਕ ਸੈਕਿੰਡ ਤੋਂ ਵੀ ਥੱਲੇ ਦਾ ਟਾਈਮ ਲੱਗਿਆ ਸੀਗਾ ਜੀ। ਉਸ ਤੋਂ ਬਾਅਦ ਨਾਲ ਹੀ ਇਹਦਾ ਸ਼ਾਟ ਚੇਂਜ, ਉਹ ਤਾਂ ਭੱਜ ਕੇ ਚਲਾ ਗਿਆ ਸੀਗਾ ਜੀ, ਨਾਲ ਹੀ ਟਾਈਮ ਨਹੀਂ ਲੱਗਿਆ। ਇਹ ਤਾਂ ਚਾਂਸ ਦੀ ਗੱਲ ਹੈ ਕਿ ਮਿਲ ਜਾਂਦਾ ਹੈ। ਸਾਨੂੰ ਹੈ ਕਿ ਸਾਰਿਆਂ ਦਾ ਸਾਡਾ ਇੱਕੋ ਹੀ ਇਹਦਾ ਪਰਪਸ ਹੁੰਦਾ ਹੈ ਕਿ ਅਸੀਂ ਸਾਰੇ ਨੌਜਵਾਨ ਜਿਹੜੇ ਆ ਉਹਨਾਂ ਨੂੰ ਨਾਲ ਉਤਸ਼ਾਹਿਤ ਕਰੀਏ ਕਿ ਹੁਣ ਫੋਟੋਗ੍ਰਾਫੀ ਜਿਹੜੀ ਹੈ ਨਾ, ਉਹ ਟਾਈਮ ਚਲਾ ਗਿਆ ਜਦੋਂ ਅਠਾਰਾਂ ਸੌ ਉਨਤਾਲੀ 'ਚ ਆਪਣਾ ਵਰਲਡ ਜਿਹੜਾ ਫੋਟੋਗ੍ਰਾਫੀ ਆਪਣਾ ਸੀਗਾ, ਉੱਨੀ ਅਗਸਤ ਜਿਹੜਾ ਫਰਾਂਸ 'ਚ ਡਿਕਲੇਅਰ ਹੋਇਆ ਸੀ ਵਰਲਡ ਫੋਟੋਗ੍ਰਾਫੀ ਡੇ, ਉਸ ਵੇਲੇ ਇੱਕ ਫੋਟੋ ਖਿੱਚਣ ਨੂੰ ਬਹੁਤ ਘੰਟੇ ਲੱਗਦੇ ਸੀ, ਬਹੁਤ ਟੈਕਨੀਕ ਸੀਗੀ। ਹੁਣ ਟੈਕਨੋਲੋਜੀ ਦੇ ਚੇਂਜਸ ਦੇ ਨਾਲ ਫੋਟੋਗ੍ਰਾਫੀ ਬਹੁਤ ਆਸਾਨ ਹੋ ਗਈ ਹੈ ਤੇ ਇੱਕ ਉਸ ਨਾਲ ਨਾ ਤੁਹਾਡੀ ਮਾਈਂਡ ਬਹੁਤ ਕ੍ਰੀਏਟਿਵ ਹੁੰਦਾ ਹੈ। ਬੱਚਿਆਂ ਨੂੰ ਇੱਧਰ ਧਿਆਨ ਦਈਏ, ਜਿਸ ਨਾਲ ਬੱਚੇ ਜਿਹੜੇ ਹੈ ਡਿਸਟਰੈਕਟ ਨਹੀਂ ਹੁੰਦੇ, ਜਿਹੜਾ ਅੱਜ ਕੱਲ੍ਹ ਕਹਿ ਰਹੇ ਆ ਕਿ ਡਿਸਟਰੈਕਟ ਹੁੰਦੇ ਆ।
ਬਿਲਕੁਲ ਜੀ।
ਇੱਕ ਸਾਡਾ ਜਿਹੜਾ ਪੰਜਾਬ ਹਰਿਆ ਭਰਿਆ ਪੰਜਾਬ ਆਪਣਾ ਜਿਹੜਾ ਅਸੀਂ ਆਪਣਾ ਲੁਧਿਆਣਾ ਜਿਹੜਾ ਹੈ, ਇੱਥੇ ਦੇਖੋ ਹਰਿਆ ਭਰਿਆ ਦਿਖਾ ਸਕਦੇ ਹਾਂ ਸਾਰਿਆਂ ਨੂੰ।
ਅ, ਇਹ ਫੋਟੋਆਂ ਜਦੋਂ ਖਿੱਚਦੇ ਹੋ ਇਹੋ ਜਿਹੀਆਂ ਤੇ ਕਿਵੇਂ ਅ, ਮਨ ਦੇ ਵਿੱਚ ਚੱਲਦਾ ਹੁੰਦਾ ਕਿ ਕੁਝ ਐਸੀ ਕ੍ਰੀਏਟੀਵਿਟੀ ਕਰਕੇ ਲੈ ਕੇ ਆਈਏ?
ਕਿ ਫੋਟੋਗ੍ਰਾਫਰ ਆ, ਉਹ ਦਿਮਾਗ 'ਚ ਰਹਿੰਦਾ ਕਿ ਯਾਰ ਆਹ ਚੀਜ਼ ਕਰੀਏ ਅਸੀਂ ਕੁਛ।
ਹੂੰ
ਸਵੇਰੇ ਉੱਠਦੇ ਸਾਰ ਆਹ ਚੀਜ਼ ਨਵੀਂ ਬਣਨੀ ਚਾਹੀਦੀ ਕੋਈ, ਡੇਲੀ ਕੋਈ ਨਾ ਕੋਈ ਨਵੀਂ ਚੀਜ਼ ਬਣਾਓ ਤਾਂ ਬਣਦੀ ਹੈ।
ਹੂੰ ਅੱਛਾ, ਹਰ ਵਾਰੀ ਅ, ਮਤਲਬ ਜਦੋਂ ਨ- ਉ- ਉੱਠਦੇ ਹੋ ਸਵੇਰੇ ਤਾਂ ਨਵੇਂ ਖਿਆਲ ਮਨ ਦੇ ਵਿੱਚ ਹੋਣ।
ਨਵੇਂ ਖਿਆਲ ਹੁੰਦੇ, ਨਵੇਂ ਖਿਆਲ ਹੁੰਦੇ ਕਿ ਅੱਜ ਕੀ ਹੋਣਾ ਚਾਹੀਦਾ, ਕੋਈ ਅਖਬਾਰ ਵਾਸਤੇ ਵਧੀਆ ਫੋਟੋ ਬਣ ਜੇ।
ਹੂੰ ਅੱਛਾ, ਹੂੰ ਕਿੰਨੇ ਸਾਲ ਹੋ ਗਏ ਜੀ ਇਹ ਕਰਦਿਆਂ ਨੂੰ?
ਮੈਨੂੰ ਹੋ ਗਏ ਸਤਾਰਾਂ ਅਠਾਰਾਂ ਸਾਲ।
ਸਤਾਰਾਂ ਅਠਾਰਾਂ ਸਾਲ ਹੋ ਗਏ। ਸਤਾਰਾਂ ਅਠਾਰਾਂ ਸਾਲ ਦੇ ਵਿੱਚ ਜਦੋਂ ਹੁਣ ਅੱਜ ਅ, ਨੌਵੀਂ ਐਗਜ਼ੀਬਿਸ਼ਨ ਤੇ ਪਹੁੰਚੇ ਹੋ, ਖੁਦ ਦੀ ਜਿਹੜੀ ਬਣਦੀ ਹੈ ਫੋਟੋ ਜਰਨਲਿਸਟ ਦੀ, ਤਾਂ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਣਦੀ ਬਹੁਤ ਮਾਣ ਮਹਿਸੂਸ ਹੁੰਦਾ, ਸਾਰੇ ਹੁੰਦੇ ਬਹੁਤ ਵਧੀਆ ਫੋਟੋ ਲੱਗੀ।
ਹੂੰ
ਫੋਟੋ ਵਧੀਆ ਬਣੀ ਸਰ, ਹਰੇਕ ਬੰਦਾ ਆਉਂਦਾ ਦੇਖਦਾ, ਫੋਟੋ ਬਹੁਤ ਵਧੀਆ ਲੱਗੀ ਤੁਹਾਡੀ।
ਹੂੰ, ਕੀ ਬਾਤ ਹੈ। ਫੋਟੋਆਂ ਤੁਹਾਡੀਆਂ ਦੇਖ ਰਿਹਾ ਮੈਂ, ਕਿਤੇ ਅ, ਇੱਕ ਲੜਕੀ ਜਿਹੜੀ ਕਰਤੱਵ ਕਰ ਰਹੀ ਹੈ, ਇਸ ਨੂੰ ਤੁਸੀਂ ਕੈਪਚਰ ਕੀਤਾ ਹੋਇਆ ਹੈ, ਤਾਂ ਕਿਤੇ ਅ, ਜਿੱਥੇ ਤੱਕ ਮੈਨੂੰ ਲੱਗਦਾ ਹੈ ਇਹ ਕੋਈ ਪ੍ਰੋਟੈਸਟ ਜਾਂ ਕਿਤੇ ਕੁਝ ਇਕੱਠ ਇਕੱਠਾ ਹੋਇਆ ਹੋਇਆ ਜੀ ਇਹ।
ਨਹੀਂ ਸਰ, ਇਹ ਮਾਫ ਕਰਿਓ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਵਰਲਡ ਫੋਟੋਗ੍ਰਾਫੀ ਡੇ ਦੀਆਂ ਵਧਾਈਆਂ ਦਿੰਦਾ ਸਾਰਿਆਂ ਨੂੰ, ਤੁਹਾਡੇ ਚੈਨਲ ਨੂੰ ਵੀ ਵਧਾਈ ਦਿੰਦਾ ਜੇ ਤੁਸੀਂ ਸਾਡੇ ਕਵਰੇਜ ਕਰਨ ਆਏ ਹੋ, ਸਾਨੂੰ ਬਹੁਤ ਖੁਸ਼ੀ ਹੈ। ਇਹ ਸਰਾਭਾ ਨਗਰ ਨਗਰ ਕੀਰਤਨ ਨਿਕਲਿਆ ਸੀ, ਦਸਤਾਰ ਵੱਖਰੀ ਪਹਿਚਾਣ, ਉਤੋਂ ਨਾਲ ਉਹ ਸੈਲਫੀ ਕਰ ਰਿਹਾ ਮੋਬਾਈਲ ਤੇ, ਅਸੀਂ ਆਪਣਾ ਕੰਮ ਕਰ ਰਹੇ ਹਾਂ, ਠੀਕ ਹੈ ਨਹੀਂ?
ਅੱਛਾ ਜੀ। ਹੂੰ
ਉਹ ਉਹ ਦਿਖਾ ਰਿਹਾ ਵੀ ਅਸੀਂ ਸਰਦਾਰ ਆਏ ਹਾਂ ਪੂਰੇ। ਦੂਜਾ, ਇਹ ਨੱਚ ਨਹੀਂ ਰਹੀ, ਕਰਤੱਵ ਨਹੀਂ ਦਿਖਾ ਰਹੀ, ਇਹ ਪਾਪੀ ਪੇਟ ਦਾ ਸਵਾਲ ਹੈ।
ਕਿਰ ਕਿਰਤ ਕਰ ਰਹੇ।
ਇਹ ਇਹ ਨੱਚ ਰਹੀ ਹੈ ਰੱਸੀ ਦੇ ਉੱਤੇ, ਦੇਖ ਲਓ ਥੱਲੇ ਥਾਲ ਰੱਖਿਆ, ਕੋਈ ਪੈਸਾ ਨਹੀਂ ਦੇ ਰਿਹਾ ਪਾ ਰਿਹਾ ਉਹਨੂੰ, ਤਮਾਸ਼ਾ ਦੇਖ ਰਿਹਾ।
ਹੂੰ
ਜ਼ਿੰਦਗੀ ਇੱਕ ਤਮਾਸ਼ਾ ਬਣ ਗਈ ਹੈ।
ਇਹ ਕਿਤੇ ਨਾ ਕਿਤੇ ਅਸਲ ਜ਼ਿੰਦਗੀ 'ਚ ਵੀ ਇੱਦਾਂ ਹੈ ਵੀ ਅ, ਕਰਤੱਵ ਰੋਜ਼ ਹੁੰਦੇ ਨੇ ਜਾਂ ਕਹਿ ਲਓ ਕਿਰਤ ਅਸੀਂ ਰੋਜ਼ ਕਰਦੇ ਹਾਂ, ਪਰ ਉਹਦਾ ਫਲ ਕੁਛ ਇਸ ਤਰੀਕੇ ਨਾਲ ਹੀ, ਅਸਲ ਦੇ ਵਿੱਚ ਵੀ ਕੁਝ ਇਸ ਤਰੀਕੇ ਨਾਲ ਹੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਕਿਹਾ ਤੁਸੀਂ ਕਿ ਸਾਨੂੰ ਕਰਤੱਵ ਆਪਣੇ ਜ਼ਿੰਦਗੀ ਵਿੱਚ ਕਰਦੇ ਕਰਦੇ ਰਹਿਣੇ, ਕਰਤੱਵ ਵੀ ਕਰਦੇ ਹੀ ਰਹਿਣਾ ਚਾਹੀਦਾ, ਤਾਂ ਜੋ ਸਾਨੂੰ ਉਸ ਚੀਜ਼ ਦਾ ਕੋਈ ਨਾ ਕੋਈ ਬੈਨੀਫਿਟ ਮਿਲਣਾ ਚਾਹੀਦਾ। ਇਹ ਐਕਚੁਅਲੀ ਇਹ ਅਲੋਪ ਹੋ ਰਿਹਾ ਸਮਾਨ, ਇਹ ਅਲੋਪ ਹੋ ਰਿਹਾ, ਇਹ ਅੱਗੇ ਤੋਂ ਬਾਅਦ ਨਜ਼ਰ ਨਹੀਂ, ਬਹੁਤ ਘੱਟ ਨਜ਼ਰ ਆਏ। ਇਹ ਪੀ ਏ ਯੂ ਜਦੋਂ ਮੇਲਾ ਲੱਗਦਾ ਉਦੋਂ ਆਉਂਦੇ ਆ ਇਹ, ਉਦੋਂ ਹੀ ਆਉਂਦੇ ਨੇ।
ਹੂੰ
ਇੱਕ ਹੋਰ ਸਾਡੇ ਵੀਰ ਨੇ ਕੀਤੀ ਆ, ਉਹ ਵੀ ਉਦੋਂ ਹੀ ਆਉਂਦੇ ਨੇ ਜਦੋਂ ਕਿਸਾਨ ਮੇਲਾ ਜਾਂ ਹੋਰ ਗਿਆ, ਅਦਰਵਾਇਜ਼ ਨਹੀਂ ਆਉਂਦੇ ਹੋਰ।
ਮੇਲੇ ਵਗੈਰਾ ਲੱਗਦੇ ਨੇ। ਤੇ ਸਰ ਕਿਸ ਤਰੀਕੇ ਦਾ ਰਹਿੰਦਾ ਹੈ ਜਦੋਂ ਰੋਜ਼ਾਨਾ ਇੰਨੀਆਂ ਫੋਟੋਆਂ ਖਿੱਚਦੇ ਹੁੰਦਾ, ਜਿਹਦੇ ਵਿੱਚੋਂ ਕੁਝ ਸਿਲੈਕਟਿਵ ਇੱਥੇ ਲਾਉਣੀ ਹੁੰਦੀ ਹੈ, ਕਿੰਨਾ ਕੁ ਡਿਫੀਕਲਟ ਰਹਿੰਦੀ ਹੈ ਉਹ ਚੀਜ਼?
ਸਰ ਦੇਖੋ ਜੀ, ਅੱਜ ਐਗਜ਼ੀਬਿਸ਼ਨ ਖਤਮ ਹੋਣ ਜਾ ਰਹੀ ਹੈ, ਅਗਲੇ ਸਾਲ ਲਈ ਕੱਲ੍ਹ ਤੋਂ ਐਗਜ਼ੀਬਿਸ਼ਨ ਸ਼ੁਰੂ ਹੈ।
ਹੂੰ ਤਿਆਰੀਆਂ।
ਕੱਲ੍ਹ ਤੋਂ ਅਸੀਂ ਅਸੀਂ ਆਪਣੀਆਂ ਤਿਆਰੀਆਂ ਫੇਰ ਦੁਬਾਰਾ ਤੋਂ ਸ਼ੁਰੂ ਕਰਾਂਗੇ। ਉਹ ਇੱਕ ਇੱਕ ਜਿਹੜਾ ਫੋਟੋਗ੍ਰਾਫਰ ਨੂੰ ਫੋਟੋ ਕਰਨੀ ਬਹੁਤ ਟਾਈਮ ਲੱਗਦਾ, ਮੋਬਾਈਲ ਤੇ ਸਾਰੇ ਕਰ ਲੈਂਦੇ ਆ, ਐਕਚੁਅਲੀ ਅਖਬਾਰ ਵਿੱਚ ਛਪਦੀ ਹੈ ਉਦੋਂ ਪਤਾ ਲੱਗਦਾ ਵੀ ਕਿਹੜੀ ਕਿੱਦਾਂ ਨਿਕਲਦੀ ਹੈ ਫੋਟੋ, ਠੀਕ ਹੈ ਨਹੀਂ?
ਹੂੰ
ਇਹ ਚੀਜ਼
ਕਿ ਜਿਸ ਤਰੀਕੇ ਨਾਲ ਹੁਣ ਅ, ਤਸਵੀਰਾਂ ਮੂੰਹੋਂ ਬੋਲਦੀਆਂ ਨੇ, ਜਿਹੜਾ ਪੱਤਰਕਾਰ ਨੇ ਪੱਤਰਕਾਰ ਨੇ ਖਬਰ ਲਿਖਣੀ ਆ ਤਾਂ ਉਹਦੇ ਵਾਸਤੇ ਵੀ ਮੈਨੂੰ ਲੱਗਦਾ ਬਹੁਤ ਸੌਖਾ ਹੋ ਜਾਂਦਾ ਕੰਮ।
ਇੱਕ ਹਜ਼ਾਰ ਵਰਡ ਉਹ ਬਹੁਤ ਸੌਖਾ ਹੈ, ਉਹ ਉਹਨੂੰ ਬਸ ਫੋਟੋ ਭੇਜਣੀ ਹੈ, ਉਹਨੂੰ ਸਾਰਾ ਕੁਝ ਪਤਾ ਲੱਗ ਜਾਣਾ ਵੀ ਕੀ ਹੈ ਇਸ ਵਰਡ। ਇੱਕ ਫੋਟੋ ਇੱਕ ਹਜ਼ਾਰ ਵਰਡ ਬੋਲਦੀ ਹੈ, ਇੱਕ ਹਜ਼ਾਰ ਵਰਡ, ਇੱਕ ਜਿਹੜੀ ਮਰਜ਼ੀ ਫੋਟੋ ਇੱਕ ਹਜ਼ਾਰ ਵਰਡ ਬੋਲਦੀ ਹੈ।
ਤਾਂ ਸਾਡੇ ਨਾਲ ਸਾਡੇ ਫੋਟੋ ਜਰਨਲਿਸਟ ਮਨੀਸ਼ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਦੂਜਾ ਦਿਨ ਐਗਜ਼ੀਬਿਸ਼ਨ ਦਾ, ਸਰ ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਕਿ ਲੁਧਿਆਣਾ ਸ਼ਹਿਰ ਵੱਲੋਂ ਮਿਲੇਗਾ?
ਹਾਂਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਆਏ ਆ। ਸ਼ਹਿਰ ਵਾਸੀਆਂ ਨਾਲ ਸਾਨੂੰ ਬਹੁਤ ਸਹਿਯੋਗ ਮਿਲਿਆ ਹੈਗਾ। ਦੂਸਰੇ ਦਿਨ, ਅੱਜ ਦੂਸਰਾ ਦਿਨ ਚੱਲ ਰਿਹਾ, ਦੋ ਦਿਨ ਦੀ ਦੋ ਦਿਨ ਦੀ ਐਗਜ਼ੀਬਿਸ਼ਨ ਸਾਡੇ ਵੱਲੋਂ ਫੋਟੋ ਜਰਨਲਿਸਟ ਐਸੋਸੀਏਸ਼ਨ ਵੱਲੋਂ ਆਰਗੇਨਾਈਜ਼ ਕੀਤੀ ਗਈ ਸੀਗੀ ਤੇ ਅੱਜ ਦੂਸਰਾ ਦਿਨ ਹੈ, ਕਾਫੀ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈਗਾ ਤੇ ਬਹੁਤ ਅੱਛਾ ਚੱਲ ਰਿਹਾ।
ਹੂੰ ਹੂੰ ਅ, ਕਾਫੀ ਅ, ਜਿਹੜੇ ਮੰਤਰੀ ਵੀ ਇੱਥੇ ਪਹੁੰਚੇ ਨੇ ਜਾਂ ਹੋਰ ਵੱਡੀਆਂ ਹਸਤੀਆਂ ਪਹੁੰਚੀਆਂ ਨੇ, ਅ, ਕਿਸ ਤਰੀਕੇ ਦੀ ਪ੍ਰਸ਼ੰਸਾ ਜਿਹੜੀ ਹੈਗੀ ਆ ਮਿਲੀ ਹੈ?
ਹਾਂ ਬਿਲਕੁਲ ਬਿਲਕੁਲ, ਲੋਕ ਜਿੰਨੇ ਵੀ ਲੋਕ ਸਾਨੂੰ ਆਏ ਆ, ਹਰ ਬੰਦੇ ਨੇ ਆਪਣੇ ਆਪਣੇ ਕਮੈਂਟਸ ਦਿੱਤੇ ਹੈਗੇ ਆ ਫੋਟੋਆਂ ਨੂੰ, ਜੋ ਵਧੀਆ ਹੋਰ ਹੋ ਸਕਦਾ ਅਸੀਂ ਅਗਲੇ ਸਾਲ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਾਰੇ ਸ਼ਹਿਰ ਨੇ ਸਾਨੂੰ ਬਹੁਤ ਜ਼ਿਆਦਾ ਆ ਕੇ ਸਾਡੇ ਨਾਲ ਵੱਲੋਂ ਸਹਿਯੋਗ ਕੀਤਾ ਹੈ।
ਤੇ ਹੁਣ ਅਗਲੇ ਸਾਲ ਦੀ ਤਿਆਰੀ ਅੱਜ ਤੋਂ ਹੀ ਸ਼ੁਰੂ ਹੋਏਗੀ ਕਿ ਕੱਲ੍ਹ ਤੋਂ ਸ਼ੁਰੂ ਹੋਏਗੀ?
ਬਿਲਕੁਲ ਕੱਲ੍ਹ ਤੋਂ ਸ਼ੁਰੂ ਹੋਏਗੀ ਅਗਲੇ ਸਾਲ ਦੀ ਤਿਆਰੀ, ਔਰ ਜੋ ਬੈਸਟ ਹੋ ਸਕੇਗਾ ਅਗਲੇ ਸਾਲ ਫਿਰ ਅਸੀਂ ਇੱਦਾਂ ਹੀ ਫਿਰ ਫਿਰ ਮਿਲਾਂਗੇ।
ਅ, ਜਿਵੇਂ ਦੋ ਦਿਨਾਂ ਐਗਜ਼ੀਬਿਸ਼ਨ ਤੇ ਪਹੁੰਚੇ ਲੁਧਿਆਣਾ ਫੋਟੋ ਜਰਨਲਿਸਟ ਦੀ, ਸਰ ਕਿਸ ਤਰੀਕੇ ਦਾ ਲੱਗਿਆ ਕਿ ਸਾਰੀਆਂ ਫੋਟੋ ਤੁਸੀਂ ਆਪ ਵੀ ਦੇਖੀਆਂ ਨੇ ਜੀ?
ਇੱਥੇ ਆ ਕੇ ਬਹੁਤ ਅੱਛਾ ਲੱਗਿਆ। ਜਿੰਨੇ ਫੋਟੋ ਜਰਨਲਿਸਟ ਹੈ, ਬਹੁਤ ਅੱਛਾ ਕੰਮ ਕਰ ਰਹੇ ਹੈ। ਅੱਜ ਸਤਲੁਜ ਕਲੱਬ ਚ ਆ ਕੇ ਇੱਕ ਪਤਾ ਲੱਗਿਆ ਕਿ ਸਾਡੇ ਜਰਨਲਿਜ਼ਮ ਕਿੰਨਾ ਅੱਗੇ ਜਾ ਚੁੱਕਾ ਲੁਧਿਆਣੇ ਦਾ। ਬਹੁਤ ਬਹੁਤ ਅੱਛਾ ਲੱਗਿਆ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਇਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈ ਇੱਥੇ ਐਸੋਸੀਏਸ਼ਨ।
ਤਾਂ ਸਰ, ਕਿਸ ਤਰੀਕੇ ਦਾ ਲੱਗਿਆ ਜਦੋਂ ਅੱਜ ਇੱਥੇ ਫੋਟੋ ਜਰਨਲਿਸਟ ਦੀ ਐਗਜ਼ੀਬਿਸ਼ਨ ਤੇ ਪਹੁੰਚੇ ਹੋ ਲੁਧਿਆਣਾ ਦੇ ਵਿੱਚ?
ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ, ਕਿਉਂਕਿ ਮੈਂ ਕਦੇ ਐਕਸਪੈਕਟ ਨਹੀਂ ਕੀਤਾ ਸੀ ਵੀ ਲੁਧਿਆਣੇ ਵਿੱਚ ਸਾਡੇ ਇੱਦਾਂ ਦੇ ਇਵੈਂਟਸ ਹੁੰਦੇ ਨੇ। ਅਤੇ ਅੱਜ ਮੈਂ ਫੋਟੋਗ੍ਰਾਫੀਸ ਦੇਖ ਰਿਹਾ ਹਾਂ ਅਤੇ ਕੁਝ ਫੋਟੋਗ੍ਰਾਫੀਆਂ ਤਾਂ ਇੰਨੀਆਂ ਸੋਹਣੀਆਂ ਨੇ, ਮਤਲਬ ਇੰਨੀਆਂ ਕ੍ਰੀਏਟਿਵ ਨੇ। ਅਤੇ ਜਿੱਦਾਂ ਹੁਣ ਅਸੀਂ ਫਿਲਮ ਮੇਕਰ ਲੋਕ ਹੈਗੇ ਹਾਂ, ਅਸੀਂ ਹਰ ਚੀਜ਼ ਨੂੰ ਸਿਨੇਮੈਟਿਕ ਤਰੀਕੇ ਨਾਲ ਦੇਖਦੇ ਹਾਂ, ਅਤੇ ਹੁਣ ਜਦੋਂ ਮੈਂ ਕੁਝ ਫੋਟੋਆਂ ਦੇਖ ਰਿਹਾ ਹੈਗਾ ਅਤੇ ਉਹ ਟੋਟਲੀ ਇੱਕ ਸੀਨਰੀ ਲੱਗ ਰਹੀ ਆ, ਇੱਕ ਫੋਟੋ ਨਹੀਂ ਲੱਗ ਰਹੀ। ਮੋਬਾਈਲ 'ਤੇ ਫੋਟੋ ਖਿੱਚਣੀ ਅਲੱਗ ਗੱਲ ਹੈ, ਠੀਕ ਹੈ, ਇੱਕ ਤੁਸੀਂ ਮੂਮੈਂਟ ਕੈਪਚਰ ਕਰਨੀ। ਅਤੇ ਇੱਥੇ ਮੈਂ ਜੋ ਦੇਖ ਰਿਹਾ ਵੀ ਲੁਧਿਆਣੇ ਦੇ ਵਿੱਚ ਜਿੰਨੇ ਵੀ ਸਾਡੇ ਦੋਸਤ ਨੇ, ਵਿਸ਼ਾਲ ਹੈ, ਠੀਕ ਹੈ, ਅਤੇ ਇਹਨਾਂ ਦੀ ਫੋਟੋਗ੍ਰਾਫੀ ਹੈ, ਹੋਰ ਕਈ ਦੋਸਤਾਂ ਦੀ ਮੈਂ ਦੇਖੀਆਂ ਪਿਕਚਰਸ, ਅਤੇ ਉਹਨਾਂ ਦੀਆਂ ਫੋਟੋਆਂ, ਜਿਹਨੂੰ ਆਪਾਂ ਕਹਿੰਦੇ ਹਾਂ ਪੰਜਾਬੀ 'ਚ ਫੋਟੋਆਂ ਬੋਲਦੀਆਂ ਨੇ, ਅਤੇ ਉਹ ਫੀਲ ਆ ਰਿਹਾ।
ਹੂੰ ਬਿਲਕੁਲ।
ਅਤੇ ਮੈਨੂੰ ਰੀਅਲੀ ਪ੍ਰਾਊਡ ਫੀਲ ਹੋ ਰਿਹਾ ਮੇਰੇ ਸ਼ਹਿਰ ਦੇ ਉੱਤੇ, ਮੇਰੇ ਦੋਸਤਾਂ ਦੇ ਉੱਤੇ, ਜੋ ਵੀ ਇਸ ਐਸੋਸੀਏਸ਼ਨ ਨਾਲ ਜੁੜੇ ਹੋਏ ਨੇ। ਅਤੇ ਮੈਂ ਚਾਹੁੰਦਾ ਕਿ ਇੱਦਾਂ ਦੇ ਇਵੈਂਟ ਹੁੰਦੇ ਰਹਿਣ ਤਾਂ ਕਿ ਲੋਕਾਂ ਨੂੰ ਹੋਰ ਅਵੇਅਰਨੈਸ ਹੋਵੇ ਫੋਟੋਗ੍ਰਾਫੀ ਬਾਰੇ, ਲੁਧਿਆਣੇ ਬਾਰੇ, ਬਾਕੀ ਚੀਜ਼ਾਂ ਬਾਰੇ।
ਤਾਂ ਸਰ, ਕਿਸ ਤਰੀਕੇ ਦੇ ਰੰਗ ਦੇਖਣ ਨੂੰ ਮਿਲੇ, ਕਿਉਂਕਿ ਹਰੇਕ ਫੋਟੋ ਅਲੱਗ ਬਿਆਨ ਕਰਦੀ ਆ, ਆਪਣਾ ਅਲੱਗ ਅਸਤਿਤਵ ਦਿਖਾਉਂਦੀ ਆ?
ਬਿਲਕੁਲ ਭਾਜੀ, ਕਿਉਂਕਿ ਹੁਣ ਇੱਕ ਮੈਂ ਵਿਸ਼ਾਲ ਦੀ ਫੋਟੋ ਦੇਖੀ ਸੀ ਇੱਥੇ, ਠੀਕ ਹੈ, ਮੈਨੂੰ ਕਲਰਸ ਬਹੁਤ ਸੋਹਣੇ ਲੱਗਦੇ ਨੇ, ਮੈਨੂੰ ਲਾਈਟਾਂ ਬਹੁਤ ਸੋਹਣੀਆਂ ਲੱਗਦੀਆਂ ਨੇ। ਜਿਹੜੀ ਫੋਟੋਗ੍ਰਾਫੀ ਦੇ ਵਿੱਚ ਕਲਰਸ ਕੈਪਚਰ ਕੀਤੇ ਹੋਏ ਨੇ, ਮਾਈਂਡ ਬਲੋਇੰਗ ਸੀਗੇ। ਮੈਂ ਉਹਨੂੰ ਉਹੀ ਕਿਹਾ, ਮੈਂ ਕਿਹਾ ਕਿਹਨੇ ਖਿੱਚੀ ਹੈ? ਕਹਿੰਦਾ ਭਾਜੀ ਮੈਂ ਖਿੱਚੀ ਹੋਈ ਆ। ਕਿਉਂਕਿ ਮੈਨੂੰ ਕਲਰਸ ਅਤੇ ਲਾਈਟਾਂ ਵੈਸੇ ਹੀ ਬਹੁਤ ਸੋਹਣੀਆਂ ਲੱਗਦੀਆਂ ਨੇ। ਇੱਕ ਪਿਕਚਰ ਸੀਗੀ, ਤੁਹਾਡੇ ਪਿੱਛੇ ਹੀ ਹੈ, ਚੁੱਲ੍ਹੇ ਦੇ ਵਿੱਚ ਕੁ- ਹਾਂ ਦੋ ਦੋ ਹਾਂ ਦੋ ਛੋਟੇ ਛੋਟੇ ਡੌਗੀ ਵਿੱਚ ਲੁਕੇ ਹੋਏ ਨੇ।
ਦੋ ਦੋ ਪਪੀਜ਼ ਹੈ, ਹਾਂ।
ਉਹ ਬੜੀ ਕਿਊਟ ਪਿਕਚਰ ਹੈ। ਉਹ ਮਤਲਬ ਉਹ ਆਪਣੇ ਆਪ 'ਚ ਹੀ ਤਸਵੀਰਾਂ ਇੰਨੀਆਂ ਇਨਸਪਾਇਰਿੰਗ ਨੇ ਕਈ ਤਾਂ, ਅਤੇ ਇੰਨੀਆਂ ਆਪਦੇ ਆਪ 'ਚ ਬੋਲਦੀਆਂ ਨੇ, ਉਹ ਆਪਦੇ ਆਪ 'ਚ ਕਹਾਣੀਆਂ ਨੇ ਛੋਟੀਆਂ ਛੋਟੀਆਂ, ਅਤੇ ਬਹੁਤ ਵਧੀਆ ਲੱਗ ਰਿਹਾ ਭਾਜੀ।
ਸ਼ੁਕਰੀਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਾਨ ਸਿੰਘ ਹੈ ਜੀ। ਮੈਂ L I C of India Ludhiana division ਤੋਂ ਆਇਆ। ਐਲ I C ਵਿੱਚ ਕੰਮ ਕਰਨ ਵਾਲੇ ਜਿਹੜੇ ਸਾਡੇ EMPLOYEES ਨੇ, ਉਹਨਾਂ ਦੀ ਜਥੇਬੰਦੀ ਨੂੰ ਰਿਪਰੈਜ਼ੈਂਟ ਕਰਦਾ ਹੋਇਆ ਮੈਂ ਡਿਵੀਜ਼ਨਲ ਸੈਕਟਰੀ ਦੇ ਤੌਰ ਦੇ ਉੱਤੇ ਅੱਜ ਆਇਆ ਹਾਂ। ਤੇ ਮੈਨੂੰ
ਤਾਂ ਸਰ, ਇੱਥੇ ਜਦੋਂ ਅ, ਪਹੁੰਚੇ ਹੋ ਐਗਜ਼ੀਬਿਸ਼ਨ ਦੇ ਵਿੱਚ, ਸਰ ਕਿਸ ਤਰੀਕੇ ਦਾ ਲੱਗ ਰਿਹਾ ਵੀ ਅ, ਇੰਨੀਆਂ ਵੰਨ ਸਵੰਨੀਆਂ ਜਿਹੜੀਆਂ ਪਿਕਸ ਨੇ, ਕਿਸ ਤਰੀਕੇ ਨਾਲ ਲੱਗੀਆਂ ਦੇਖ ਕੇ?
ਮੈਂ ਸਭ ਤੋਂ ਪਹਿਲਾਂ ਤਾਂ ਜੀ ਪੂਰੀ ਲੁਧਿਆਣਾ ਫੋਟੋ ਜਰਨਲਿਸਟ ਐਸੋਸੀਏਸ਼ਨ ਦੇ ਸਾਰੇ ਜਿਹੜੇ ਨੁਮਾਇੰਦੇ ਨੇਗੇ, ਉਹਨਾਂ ਨੂੰ ਵਧਾਈ ਦੇਣਾ ਚਾਹਾਂਗਾ ਕਿ ਉਹਨਾਂ ਨੇ ਜਿਹੜੀਆਂ ਫੋਟੋ ਡਿਸਪਲੇ ਕੀਤੀਆਂ ਨੇ, ਬਿਆਲੀ ਫੋਟੋ ਫੋਟੋਗ੍ਰਾਫ ਡਿਸਪਲੇ ਹੋਈਆਂ ਨੇ, ਇਹ ਪੂਰੀ ਸਿਟੀ ਨੂੰ ਰਿਫਲੈਕਟ ਕਰਦੀਆਂ ਨੇ, ਉਹਨਾਂ ਨੇ ਉਹਦੀ ਆਰਟ ਨੂੰ ਰਿਫਲੈਕਟ ਕਰਦੀਆਂ ਨੇ, ਇੱਕ ਮੈਸੇਜ ਦਿੰਦੀਆਂ ਨੇ ਸੁਸਾਇਟੀ ਨੂੰ ਕਿ ਵੀ ਇਹ ਜਿਹੜੀਆਂ ਫੋਟੋਆਂ ਨੇ ਮੂੰਹੋਂ ਬੋਲਦੀਆਂ ਨੇਗੀਆਂ, ਇੱਕ ਇੱਕ ਇਵੈਂਟ ਨੂੰ ਮੂੰਹੋਂ ਬੋਲਦੀਆਂ ਨੇਗੀਆਂ। ਔਰ ਇਹਨਾਂ ਦੀ ਕਲਾ ਨੂੰ ਇਸ ਤਰ੍ਹਾਂ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਤੇ ਮੈਨੂੰ ਅੱਜ ਦਿਲੋਂ ਕਹਾਂ ਤਾਂ ਬਹੁਤ ਖੁਸ਼ ਹੈਗਾ, ਕਿਉਂਕਿ ਇੱਕ ਇੱਕ ਫੋਟੋ ਜਦੋਂ ਅਸੀਂ ਦੇਖਦੇ ਹਾਂ ਤਾਂ ਉਹਦੇ ਵਿੱਚ ਆਰਟ, ਉਹਨਾਂ ਦੇ ਵਿੱਚ ਕਲਚਰ, ਉਹਨਾਂ ਦੇ ਵਿੱਚ ਲਿਟਰੇਚਰ, ਉਹਨਾਂ ਦੇ ਸਾਡਾ ਸੱਭਿਆਚਾਰ ਉਹ ਮੌਜੂਦ ਹੈ। ਉਹਨੂੰ ਦੇਖ ਕੇ ਮੈਂ ਇਹਨਾਂ ਸਾਰੇ ਫੋਟੋਗ੍ਰਾਫਰ ਸਾਥੀਆਂ ਨੂੰ ਬਹੁਤ ਬਹੁਤ ਵਧਾਈ ਵੀ ਦੇਵਾਂਗਾ, ਜਿਹੜੀ ਇਹਨਾਂ ਨੇ ਜਿਹੜੀ ਫੋਟੋ ਜਰਨਲਿਸਟ ਐਸੋਸੀਏਸ਼ਨ ਨੇ ਜਿਹੜੀ ਐਗਜੀਬਿਸ਼ਨ ਲਗਾਈ ਹੈ।
ਮੈਂ ਇਹ ਦੇਖਿਆ ਪਹਿਲਾਂ ਤਾਂ ਵੀ ਸਾਰੀਆਂ ਅਖਬਾਰਾਂ ਦੇ ਪੱਤਰਕਾਰ ਅੱਜ ਇੱਕ ਪਲੇਟਫਾਰਮ ਥੱਲੇ ਇਕੱਠੇ ਆ, ਇਹ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ। ਦੇਖੋ, ਇੱਕੋ ਟ੍ਰੇਡ ਹੈ, ਲੇਕਿਨ ਫਿਰ ਵੀ ਸਾਰੇ ਫੋਟੋਗ੍ਰਾਫਰ ਇੱਕੋ ਜਗ੍ਹਾ ਤੇ ਇਕੱਠੇ ਹੈ।
ਮੈਂ ਦੇਖਿਆ ਵੀ ਪੱਤਰਕਾਰਾਂ ਨੇ ਇਸ ਤਰ੍ਹਾਂ ਦੀਆਂ ਚੀਜ਼ਾਂ ਕੁਝ ਬਣਾ ਕੇ ਇੱਥੇ ਪੇਸ਼ ਕੀਤੀਆਂ ਜਿਹੜੀਆਂ ਅਚੰਭਾ ਹੈ, ਦੇਖਣ ਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਸਾਡੇ ਗੋਧਾਮ ਦੀ ਫੋਟੋ ਲੱਗੀ ਹੋਈ ਹੈ, ਉਹ ਅਚੰਭਾ ਹੈ, ਇੱਕ ਇੱਕ ਅੰਬ ਉਹਦੇ 'ਚ ਨਜ਼ਰ ਆ ਰਿਹਾ।
ਹਾਂਜੀ,
ਔਰ ਜਿਸ ਤਰ੍ਹਾਂ ਮਤਲਬ ਮੇਲੇ ਦੀ ਫੋਟੋ ਲੱਗੀ ਹੋਈ ਹੈ, ਉਹ ਇਸ ਤਰ੍ਹਾਂ ਲੱਗ ਰਿਹਾ ਕਿ ਸਾਕਸ਼ਾਤ ਮੇਲਾ ਹੀ ਚੱਲ ਰਿਹਾ। ਕਈ ਵਾਰ ਤਾਂ ਕਈ ਫੋਟੋਆਂ ਇੱਦਾਂ ਦੀਆਂ ਲੱਗੀਆਂ ਜਿਹਦੇ ਵਿੱਚ ਲੱਗਦਾ ਹੈ ਕਿ ਪੱਤਰਕਾਰ ਨੇ ਆਪਣੀ ਜਾਨ ਹੀ ਜੋਖਮ 'ਚ ਪਾ ਕੇ ਫੋਟੋ ਖਿੱਚੀ ਹੈ।
ਹੂੰ
ਬੜਾ ਬੜਾ ਅੱਛਾ ਉਪਰਾਲਾ ਕੀਤਾ ਪ੍ਰੈਸ ਕਲੱਬ ਵਾਲਿਆਂ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਰਾਜੇਸ਼ ਜੈਨ, ਮਾਈਨੋਰਟੀ ਮੈਂਬਰ, punjab ਸਰਕਾਰ, ਕਿ ਸਰਕਾਰ ਵੱਲੋਂ ਜੋ ਮਦਦ ਹੋਊਗੀ ਅਸੀਂ ਆਪਣੇ ਪ੍ਰੈਸ ਵਾਲੇ ਭਰਾਵਾਂ ਵਾਸਤੇ ਜ਼ਰੂਰ ਕਰਾਂਗੇ। ਇਹ ਸਾਡੇ ਦਿਲ ਦੇ ਵਿੱਚ ਇੱਕ ਬੜਾ ਦੇਰ ਦਾ ਸੁਪਨਾ ਹੈ ਕਿ ਸਾਡਾ ਪ੍ਰੈਸ ਕਲੱਬ ਜਿਹੜਾ ਇਹ ਮੰਗ ਕਰਦੇ ਆ ਸਰਕਾਰ ਕੋਲੋਂ, ਮੰਗ ਇਹਨਾਂ ਦੀ ਪੂਰੀ ਕਰਾ ਕੇ ਇੱਥੇ ਇੱਕ ਪ੍ਰੈਸ ਕਲੱਬ ਵੀ ਬਣਾ ਕੇ ਦਿੱਤਾ ਜਾਵੇ ਜਿਹਦੇ ਵਿੱਚ ਸਾਡੇ ਪੱਤਰਕਾਰਾਂ ਦੀ ਕੁਝ ਬੈਕਬੋਨ ਬਣ ਸਕੇ।
ਬਿਲਕੁਲ, ਤਾਂ ਜੋ ਸਾਨੂੰ ਵਾਰੀ ਵਾਰੀ ਅਲੱਗ-ਅਲੱਗ ਜਗ੍ਹਾਵਾਂ ਤੇ ਐਗਜ਼ੀਬਿਸ਼ਨ ਦਾ ਇੱਕ ਸਾਡੇ ਕੋਲ ਪੁਆਇੰਟ ਹੋਵੇ, ਜਗ੍ਹਾ ਹੋਵੇ।
ਜ਼ਰੂਰ, ਮੈਂ ਇਸ ਲਈ ਸਰਕਾਰ ਕੋਲ ਜ਼ਰੂਰ ਪ੍ਰਯਾਸ ਕਰੂੰਗਾ ਕਿ ਸਰਕਾਰ ਇਸ ਪਾਸੇ ਜ਼ਰੂਰ ਸਾਡੀ ਇਹ ਜ਼ੋਰ ਲਾਵੇ ਕਿ ਪ੍ਰੈਸ ਕਲੱਬ ਵਾਲੇ, ਪ੍ਰੈਸ ਵਾਲਿਆਂ ਨੂੰ ਵੀ ਕੋਈ ਫੈਸਿਲਿਟੀਆਂ ਜਿਹੜੀਆਂ ਸਰਕਾਰ ਦੀਆਂ ਪੂਰੀਆਂ ਮਿਲਣ।
ਠੀਕ ਹੈ।
ਕੁਝ ਮਿਲਦੀਆਂ, ਕੁਝ ਨਹੀਂ ਮਿਲਦੀਆਂ, ਲੇਕਿਨ ਅਸੀਂ ਚਾਹਾਂਗੇ ਕਿ ਪੂਰੀਆਂ ਮਿਲਣ।
ਬੜਾ ਅੱਛਾ ਲੱਗ ਰਿਹਾ ਹੈ ਕਿ ਸਭ ਨੇ ਜੋ ਇੱਥੇ ਆਪਣੀ ਪਿਕਚਰਸ ਖਿੱਚੀਆਂ, ਡਿਸਪਲੇ ਕੀਤੀਆਂ ਤੇ ਬਿਲਕੁਲ ਇੰਨੀ ਲਾਈਵਲੀ ਲੱਗ ਰਹੀਆਂ ਕਿ ਜਿੱਦਾਂ ਅਸੀਂ ਲਾਈਵ ਹੀ ਦੇਖ ਰਹੇ ਹਾਂ। ਮੈਂ ਇਹਨਾਂ ਨੂੰ ਬਹੁਤ ਵਧਾਈ ਦਊਂਗਾ ਕਿ ਇਹ ਨਾਈਨਥ ਐਡੀਸ਼ਨ ਇਹਨਾਂ ਦਾ ਐਨੂਅਲ ਫੋਟੋ ਐਗਜ਼ੀਬਿਸ਼ਨ ਦਾ, ਤੇ ਉਮੀਦ ਕਰਦਾ ਕਿ ਅੱਗੇ ਆਉਣ ਵਾਲੇ ਸਾਲਾਂ 'ਚ ਵੀ ਇਦਾਂ ਹੀ ਐਗਜ਼ੀਬਿਸ਼ਨਾਂ ਲੱਗਣ, ਔਰ ਮੈਂ ਤਾਂ ਇਹੀ ਉਮੀਦ ਕਰੂੰਗਾ ਕਿ ਸਾਲ 'ਚ ਇੱਕ ਨਹੀਂ, ਇਹ ਲੋਕ ਕਈ ਜਗ੍ਹਾ ਲਗਾਉਣ, ਕਿਉਂਕਿ ਇਹ ਜਿਹੜਾ ਜਰਨਲਿਸਟ ਜਰਨਲਿਸਟ ਹੈਗੇ ਆ, ਸਾਡੇ ਭਰਾ ਹੈਗੇ ਆ, ਸਾਡੇ ਦੋਸਤ ਹੈਗੇ ਆ ਤੇ ਹਮੇਸ਼ਾ ਹੀ ਸਾਡੇ ਲੋਕਾਂ ਨਾਲ ਖੜੇ ਹੈ ਔਰ ਸੱਚ ਦੀ ਆਵਾਜ਼ ਚੱਕਦੇ ਹੈ। ਤੇ ਮੈਂ ਇਹੀ ਉਮੀ ਇਹੀ ਉਮੀਦ ਕਰੂੰਗਾ ਕਿ ਇਦਾਂ ਦੀ ਐਗਜ਼ੀਬਿਸ਼ਨਾਂ ਇਹ ਹੋਰ ਲਗਾਉਣ ਤੇ ਸਾਡੇ ਲੋਕਾਂ ਨਾਲ ਮਿਲ ਜੁਲ ਕੇ ਸ਼ਹਿਰ ਦੀ ਤਰੱਕੀ ਲਈ ਕੰਮ ਕਰਨ। ਇਹਨਾਂ ਨੂੰ ਬੈਸਟ ਵਿਸ਼ਿਜ਼ ਫॉर ਫਿਊਚਰ।